ਹੂੰ, ਮੈਂ ਜਦੋਂ ਵੀ ਤੁਹਾਡੀ ਦੁਕਾਨ 'ਤੇ ਆਉਂਦੀ ਹਾਂ, ਮੈਂ ਦੇਖਦੀ ਹਾਂ ਕਿ ਤੁਹਾਡਾ ਪੁੱਤਰ ਤੁਹਾਡੇ ਲਈ ਬੜਾ ਕੰਮ ਕਰਦਾ ਹੈ। ਤੁਸੀਂ ਸਹੀ 'ਚ ਉਸ ਦੇ ਬੜਾ ਫ਼ਿਕਰ ਕਰਦੇ ਹੋ।
ਉਹ ਸੱਚੀ, ਮੇਰਾ ਪੁੱਤਰ ਮੇਰੇ ਲਈ ਖੁਸ਼ੀ ਲਿਆਉਂਦਾ ਹੈ। ਤੇ ਮੇਰੇ ਹੁਣ ਦੀ ਖੁਸ਼ੀ ਰਾਜਾ ਸੁਲੇਮਾਨ ਦੀ ਸੋਚ ਦੀ ਵਜ੍ਹਾ ਨਾਲ ਹੈ।
ਹੂੰ, ਤੁਮ ਕਿਉਂ ਰਾਜਾ ਦੀ ਤਾਰੀਫ਼ ਕਰਦੀ ਹੋ, ਜਦੋਂ ਕਿ ਮੈਂ ਤੇਰੇ ਪੁੱਤਰ ਦੀ ਗੱਲ ਕਰ ਰਹੀ ਹਾਂ? ਇਹਨਾਂ ਦੋਨਾਂ ਵਿੱਚ ਕੀ ਮੇਲ ਹੈ?
ਠੀਕ ਹੈ, ਮੈਂ ਤੈਨੂੰ ਦੱਸਦੀ ਹਾਂ। ਇੱਕ ਰਾਤ ਕਾਫ਼ੀ ਸਾਲ ਪਹਿਲਾਂ ਸੁਲੇਮਾਨ ਇੱਕ ਜਵਾਨ ਰਾਜਾ ਸੀ। ਉਸ ਦੇ ਸੁਪਨੇ 'ਚ ਪਰਮੇਸ਼ਵਰ ਆਇਆ ਅਤੇ ਸੁਲੇਮਾਨ ਨੂੰ ਪੁੱਛਿਆ ਕਿ ਉਹ ਕੀ ਚਾਹੁੰਦਾ ਹੈ।
ਹੇ ਪ੍ਰਭੂ, ਤੂੰ ਆਪਣੇ ਦਾਸ ਨੂੰ ਇੱਕ ਰਾਜਾ ਬਣਾਇਆ ਹੈ, ਪਰ ਮੈਂ ਇੱਕ ਜਵਾਨ ਹੀ ਹਾਂ ਅਤੇ ਮੈਂ ਤਜਰਬੇਕਾਰ ਨਹੀਂ ਹਾਂ। ਤੇਰਾ ਦਾਸ ਤੇਰੇ ਚੁਣਿਆ ਹੋਇਆ ਲੋਕਾਂ ਦੇ ਵਿੱਚ ਖੜਾ ਹੈ। ਆਪਣੇ ਦਾਸ ਨੂੰ ਸਮਝਣ ਦਾ ਦਿਲ ਦੇ, ਜਿਸ ਦੇ ਨਾਲ ਮੈਂ ਸਮਝਦਾਰੀ ਨਾਲ ਫੈਸਲਾ ਲੈ ਸਕਾਂ ਅਤੇ ਸਹੀ ਤੇ ਗਲਤ ਵਿੱਚ ਫਰਕ ਕਰ ਸਕਾਂ।
ਪਰਮੇਸ਼ਵਰ ਨੇ ਸੁਲੇਮਾਨ ਨੂੰ ਕਿਹਾ ਕਿ ਉਹਨੇ ਲੰਬਾ ਅਤੇ ਖੁਸ਼ਹਾਲ ਜੀਵਨ ਜਾਂ ਆਪਣੇ ਦੁਸ਼ਮਣਾਂ ਉੱਤੇ ਜਿੱਤ ਨਹੀਂ ਮੰਗੀ ਸੀ, ਪਰ ਬੁੱਧੀਮਾਨੀ ਦੇ ਨਾਲ ਫੈਸਲਾ ਲੈਣ ਦੀ ਯੋਗਤਾ ਮੰਗੀ। ਇਸ ਲਈ ਉਹ ਸੁਲੇਮਾਨ ਦੀ ਬੇਨਤੀ ਪੂਰੀ ਕਰਨ ਵਿੱਚ ਖੁਸ਼ ਹੈ। ਇਸ ਲਈ ਉਹ ਉਸ ਨੂੰ ਸਾਰੇ ਲੋਕਾਂ ਤੋਂ ਵੱਧ ਬੁੱਧੀ ਅਤੇ ਸਮਝ ਦੇਵੇਗਾ। ਪਰਮੇਸ਼ਵਰ ਨੇ ਸੁਲੇਮਾਨ ਨੂੰ ਇਹ ਵੀ ਕਿਹਾ ਕਿ ਉਹ ਉਸ ਨੂੰ ਧਨ ਦੌਲਤ ਅਤੇ ਮਾਨ ਵੀ ਦੇਵੇਗਾ ਜਿਹੜਾ ਉਸਨੇ ਨਹੀਂ ਮੰਗਿਆ, ਜਿਸ ਕਰਕੇ ਉਹ ਇਸ ਪੀੜ੍ਹੀ ਦਾ ਸਭ ਤੋਂ ਮਹਾਨ ਰਾਜਾ ਹੋਵੇਗਾ। ਉਸ ਨੂੰ ਬਿਲਕੁਲ ਠੀਕ ਪਤਾ ਸੀ ਕਿ ਉਸ ਨੂੰ ਅੱਗੇ ਕੀ ਕਰਨਾ ਹੈ। ਸੁਲੇਮਾਨ ਯਰੂਸ਼ਲਮ 'ਚ ਗਿਆ, ਪਰਮੇਸ਼ਵਰ ਦੀ ਵਾਚਾ ਦੇ ਸੰਦੂਕ ਦੇ ਅੱਗੇ ਖੜ੍ਹਾ ਹੋ ਗਿਆ, ਹੋਮ ਬਲੀ ਅਤੇ ਮੇਲ ਬਲੀ ਸ਼ਾਂਤੀ ਵਾਸਤੇ ਚੜ੍ਹਾਏ। ਇਸ ਤੋਂ ਬਾਅਦ ਦੋ ਜਨਾਨੀਆਂ ਰਾਜਾ ਸੁਲੇਮਾਨ ਦੇ ਕੋਲ ਆਈਆਂ ਅਤੇ ਉੱਥੇ ਖੜ੍ਹੇ ਹੋ ਗਈਆਂ, ਕਿਉਂ ਜੋ ਉਹ ਆਪਸ ਵਿੱਚ ਸ਼ਾਂਤੀ ਨਾਲ ਨਹੀਂ ਰਹਿ ਸਕਦੀਆਂ ਸਨ। ਇਸ ਲਈ ਉਹਨਾਂ ਵਿੱਚੋਂ ਇੱਕ ਜਨਾਨੀ ਨੇ ਕਿਹਾ, ਮੇਰੇ ਸਵਾਮੀ, ਇਹ ਜਨਾਨੀ ਅਤੇ ਮੈਂ ਇੱਕ ਹੀ ਘਰ ਵਿੱਚ ਰਹਿੰਦੀਆਂ ਹਾਂ। ਮੇਰਾ ਇੱਕ ਸੋਹਣਾ ਬੱਚਾ ਹੋਇਆ ਜਿਸ ਵੇਲੇ ਇਹ ਜਨਾਨੀ ਮੇਰੇ ਨਾਲ ਘਰ ਵਿੱਚ ਸੀ। ਮੇਰਾ ਬੱਚਾ ਹੋਣ ਦੇ ਤਿੰਨ ਦਿਨ ਬਾਅਦ ਇਸ ਜਨਾਨੀ ਨੂੰ ਵੀ ਇੱਕ ਬੱਚਾ ਪੈਦਾ ਹੋਇਆ। ਰਾਤ ਵੇਲੇ ਇਸ ਜਨਾਨੀ ਦਾ ਬੱਚਾ ਮਰ ਗਿਆ। ਜਦੋਂ ਫਿਰ ਅੱਧੀ ਰਾਤ ਨੂੰ ਇਹ ਜਨਾਨੀ ਉੱਠ ਗਈ ਅਤੇ ਮੇਰੇ ਕੋਲੋਂ ਮੇਰੇ ਬੱਚੇ ਨੂੰ ਚੁੱਕ ਲਿਆ। ਮੈਂ ਅਤੇ ਮੇਰੀ ਦਾਸੀ ਉਸ ਵੇਲੇ ਸੋ ਰਹੀਆਂ ਸੀ। ਫਿਰ ਇਸਨੇ ਆਪਣਾ ਮਰਿਆ ਬੱਚਾ ਚੁੱਕਿਆ ਅਤੇ ਮੇਰੀ ਛਾਤੀ ਉੱਤੇ ਰੱਖ ਦਿੱਤਾ। ਸਵੇਰੇ ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾਉਣ ਉੱਠੀ। ਮੈਨੂੰ ਹੈਰਾਨੀ ਹੋਈ ਕਿਉਂ ਜੋ ਉਹ ਉੱਠਿਆ ਹੀ ਨਹੀਂ ਸੀ ਅਤੇ ਉਹ ਮਰਿਆ ਹੋਇਆ ਸੀ। ਪਰ ਸਵੇਰ ਹੋਣ 'ਤੇ ਜਦੋਂ ਮੈਂ ਉਹਨੂੰ ਧਿਆਨ ਨਾਲ ਦੇਖਿਆ ਤੇ ਮੈਨੂੰ ਪਤਾ ਲੱਗਾ ਕਿ ਉਹ ਮੇਰਾ ਬੱਚਾ ਹੈ ਹੀ ਨਹੀਂ।
ਨਹੀਂ, ਮੇਰਾ ਪੁੱਤਰ ਜਿੰਦਾ ਹੈ, ਤੇਰਾ ਪੁੱਤਰ ਮਰਿਆ ਹੋਇਆ ਹੈ।
ਨਹੀਂ ਨਹੀਂ, ਤੇਰਾ ਪੁੱਤਰ ਮਰਿਆ ਹੈ, ਮੇਰਾ ਪੁੱਤਰ ਬਿਲਕੁਲ ਜ਼ਿੰਦਾ ਹੈ।
ਮੇਰੀ ਤਲਵਾਰ ਲਿਆਓ। ਮੈਂ ਜਿੰਦਾ ਬੱਚੇ ਦੇ ਦੋ ਟੋਟੇ ਕਰਨਾ ਚਾਹੁੰਦਾ ਹਾਂ ਅਤੇ ਉਹਦਾ ਅੱਧਾ ਹਿੱਸਾ ਇੱਕ ਜਨਾਨੀ ਨੂੰ ਅਤੇ ਅੱਧਾ ਹਿੱਸਾ ਦੂਜੀ ਜਨਾਨੀ ਨੂੰ ਦੇਣਾ ਚਾਹੁੰਦਾ ਹਾਂ।
ਬੜੀ ਪਰੇਸ਼ਾਨ ਹੋ ਕੇ ਬੱਚੇ ਦੀ ਅਸਲੀ ਮਾਂ ਨੇ ਰਾਜਾ ਨੂੰ ਕਿਹਾ, ਕਿਉਂ ਜੋ ਉਸ ਦਾ ਮਾਂ ਦਾ ਪਿਆਰ ਜਾਗ ਉੱਠਿਆ ਸੀ। ਮੇਰੇ ਸੁਆਮੀ, ਜਿੰਦਾ ਬੱਚਾ ਉਸ ਨੂੰ ਦੇ ਦਿਓ। ਤੁਸੀਂ ਭਾਵੇਂ ਜੋ ਮਰਜ਼ੀ ਕਰੋ, ਪਰ ਮਿਹਰਬਾਨੀ ਨਾਲ ਇਸ ਬੱਚੇ ਨੂੰ ਨਾ ਮਾਰੋ।
ਜੇ ਤੇਰੀ ਇਹੀ ਮਰਜ਼ੀ ਹੈ, ਫਿਰ ਦੋਵਾਂ ਵਿੱਚੋਂ ਕਿਸੇ ਨੂੰ ਬੱਚਾ ਨਹੀਂ ਮਿਲੇਗਾ। ਮੈਂ ਤੇ ਕਹਿੰਨੀ ਆਂ ਉਹ ਇਹਦੇ ਦੋ ਟੋਟੇ ਕਰ ਦੇ।
ਰੁਕ ਜਾਓ, ਪਹਿਲੀ ਜਨਾਨੀ ਨੂੰ ਜ਼ਿੰਦਾ ਬੱਚਾ ਦੇ ਦਿਓ, ਉਸ ਨੂੰ ਨਾ ਮਾਰੋ, ਕਿਉਂ ਜੋ ਉਹਦੀ ਅਸਲੀ ਮਾਂ ਹੈ।
ਜਦੋਂ ਇਜ਼ਰਾਈਲ ਦੇ ਲੋਕਾਂ ਨੇ ਇਹ ਸੁਣਿਆ, ਫਿਰ ਉਹ ਸੁਲੇਮਾਨ ਦਾ ਜ਼ਿਆਦਾ ਮਾਣ ਕਰਨ ਲੱਗੇ, ਕਿਉਂਕਿ ਉਹਨਾਂ ਨੇ ਇਹ ਜਾਣਿਆ ਕਿ ਉਹਦੇ ਕੋਲ ਇਹੋ ਜਿਹੀ ਬੁੱਧੀ ਹੈ ਜੋ ਸਿਰਫ ਪਰਮੇਸ਼ਵਰ ਤੋਂ ਮਿਲ ਸਕਦੀ ਹੈ।
ਮੈਂ ਵੀ ਰਾਜਾ ਸੁਲੇਮਾਨ ਦੀ ਬੁੱਧੀ ਦੀ ਇਸ ਕਹਾਣੀ ਨੂੰ ਸੁਣਿਆ ਹੈ, ਪਰ ਮੈਨੂੰ ਭਰੋਸਾ ਨਹੀਂ ਸੀ ਕਿ ਇਹ ਸੱਚ ਹੋਵੇਗੀ। ਮੈਂ ਤੇ ਇਹ ਸੋਚਿਆ ਸੀ ਕਿ ਕਿਸੇ ਨੇ ਰਾਜਾ ਦੀ ਪ੍ਰਸ਼ੰਸਾ ਵਾਸਤੇ ਇਹ ਕਹਾਣੀ ਬਣਾ ਦਿੱਤੀ।
ਨਹੀਂ, ਮੈਂ ਤੈਨੂੰ ਵਚਨ ਦਿੰਦੀ ਹਾਂ, ਇਹ ਇੱਕ ਸੱਚੀ ਕਹਾਣੀ ਹੈ। ਮੈਂ ਜਾਣਦੀ ਹਾਂ, ਕਿਉਂ ਜੋ ਮੈਂ ਹੀ ਉਹ ਜਨਾਨੀ ਸੀ ਜੋ ਆਪਣਾ ਬੱਚਾ ਲਗਭਗ ਗਵਾ ਚੁੱਕੀ ਸੀ। ਇਹ ਤੇ ਸਿਰਫ ਰਾਜਾ ਦੀ ਵੱਡਮੁੱਲੀ ਬੁੱਧੀ ਸੀ ਜਿਨੇ ਮੇਰੇ ਅਨਮੋਲ ਬੱਚੇ ਨੂੰ ਬਚਾ ਲਿਆ। ਉਹੀ ਪੁੱਤਰ ਅੱਜ ਮੇਰੇ ਪਰਿਵਾਰ ਵਿੱਚ ਕੰਮ ਕਰਦਾ ਹੈ। ਬਿਨਾਂ ਰਾਜਾ ਸੁਲੇਮਾਨ ਦੇ ਮੇਰੇ ਕੋਲ ਪੁੱਤਰ ਨਹੀਂ ਹੁੰਦਾ।
ਮੈਨੂੰ ਨਹੀਂ ਪਤਾ ਸੀ ਕਿ ਤੂੰ ਇਸ ਕਹਾਣੀ ਦੀ ਉਹ ਜਨਾਨੀ ਹੈ ਅਤੇ ਇਹ ਉਹ ਲੜਕਾ ਹੈ ਜੋ ਸਾਡੇ ਸਾਹਮਣੇ ਕੰਮ ਕਰ ਰਿਹਾ ਹੈ। ਰਾਜਾ ਸੁਲੇਮਾਨ ਨੂੰ ਇਹੋ ਜਿਹੀ ਬੁੱਧੀ ਦੇਣ ਕਰਕੇ ਮੈਂ ਪਰਮੇਸ਼ਵਰ ਦੀ ਵਡਿਆਈ ਕਰਦੀ ਹਾਂ ਅਤੇ ਹੁਣ ਮੈਂ ਸਮਝਦੀ ਹਾਂ ਅਤੇ ਪੂਰੀ ਰੀਤੀ ਨਾਲ ਮੰਨ ਵੀ ਲੈਂਦੀ ਹਾਂ। ਅਸਲ ਵਿੱਚ ਪਰਮੇਸ਼ਵਰ ਹੀ ਗਿਆਨ ਦਾ ਭੰਡਾਰ ਹੈ ਅਤੇ ਮੈਂ ਵੀ ਪਰਮੇਸ਼ਵਰ ਦੇ ਕੋਲੋਂ ਇਹੋ ਜਿਹੀ ਬੁੱਧੀ ਮੰਗਣਾ ਚਾਹੁੰਦੀ ਹਾਂ।